ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ। ਤੁਹਾਨੂੰ ਦੱਸ ਦਈਏ ਕਿ Dera Baba Nanak ਰੋਡ ਦੇ ਉੱਤੇ ਚਮਿਆਰੀ, ਪਿੰਡ ਚਮਿਆਰੀ ਤੋਂ ਅਜਨਾਲਾ ਦੇ ਨੇੜਿਓਂ ਆਪਣੀ ਫੈਮਿਲੀ ਨੂੰ ਦੀਨਾਨਗਰ ਤੋਂ ਲੈਣ ਜਾ ਰਹੇ ਇਸ ਵੀਰ ਦਾ ਸੜਕ ਹਾਦਸਾ ਹੋ ਜਾਂਦਾ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਗੱਲਬਾਤ ਕੀਤੀ ਪੱਤਰਕਾਰਾਂ ਦੇ ਨਾਲ ਇਹਨਾਂ ਦੇ ਰਿਸ਼ਤੇਦਾਰਾਂ ਨੇ, ਤਾਂ ਉਹਨਾਂ ਨੇ ਕਿਹਾ ਕਿ ਗੱਡੀ ਦਾ ਅਚਾਨਕ ਟਾਇਰ ਫਟ ਜਾਂਦਾ ਹੈ, ਜਿਸ ਕਰਕੇ ਜਿਹੜਾ ਆ ਉਹ ਜਿਹੜੀ ਗੱਡੀ ਹਾਦਸਾ ਗ੍ਰਸਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਗੱਡੀ ਤੇ ਪੂਰੀ ਤਰ੍ਹਾਂ ਜਿਹੜੇ ਆ ਫ/ਰ/ਕੱ/ਚੇ ਉੱਡ ਚੁੱਕੇ ਨੇ, ਗੱਡੀ ਪੂਰੀ ਤਰ੍ਹਾਂ ਜਿਹੜੀ ਹੈ ਲਾਸ ਹੋਈ ਪਈ ਹੈ। ਪਰ ਕਿਤੇ ਨਾ ਕਿਤੇ ਉਹਨਾਂ ਵੱਲੋਂ ਕਿਹਾ ਗਿਆ ਆ ਕਿ ਕਾਫੀ ਹੱਦ ਤੱਕ ਜਿਹੜਾ ਆ ਉਹ ਜਾਨੀ ਨੁਕਸਾਨ ਦਾ ਜਿਹੜਾ ਆ ਉਹ ਨਹੀਂ ਹੋਇਆ, ਜਾਨੀ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਇਆ, ਮਾਮੂਲੀ ਜਿਹੀ ਸੱਟ ਲੱਗੀ ਹੈ, ਜਿਹਦੇ ਕਰਕੇ ਉਹਨਾਂ ਨੂੰ ਹਸਪੀਟਲ ਜਿਹੜਾ ਆ ਪਹੁੰਚਾ ਦਿੱਤਾ ਗਿਆ ਆ। ਪਰ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਇੱਕ ਦਰਖਤ ਦੇ ਵਿੱਚ ਵੀ ਜਾ ਟਕਰਾਂਦੀ ਹੈ ਇਹ ਗੱਡੀ, ਜੋ ਕਿ ਚਮਿਆਰੀ ਅਜਨਾਲਾ ਦੇ ਕੋਲੋਂ ਦੀਨਾਨਗਰ ਆਪਣੀ ਫੈਮਿਲੀ ਨੂੰ ਲੈਣ ਜਾ ਰਹੇ ਵੀਰ ਦੇ ਨਾਲ ਇਹ ਹਾਦਸਾ ਹੋ ਗਿਆ Dera Baba Nanak ਰੋਡ ਦੇ ਉੱਤੇ। ਦੱਸਿਆ ਜਾ ਰਿਹਾ ਕਿ ਟਾਇਰ ਫਟਣ ਦੇ ਨਾਲ ਇਹ ਸਾਰਾ ਵਾਕਿਆ ਹੋ ਗਿਆ। ਤੁਸੀਂ ਦੇਖਦੇ ਪਏ ਹੋ DPC Punjabi, ਪੱਤਰਕਾਰ ਵਿੱਕੀ ਮਲਕ ਦੀ ਰਿਪੋਰਟ।
ਇਹ ਵੀਰ ਜੀ ਆਪਣਾ ਭਰਾ ਜੇ ਜਿਵੇਂ ਆ ਰਿਹਾ ਸੀ ਚਮਿਆਰੀ ਤੋਂ, ਇਹ ਜਾ ਰਿਹਾ ਸੀ ਆਪਣੇ ਬੱਚੇ ਰਹਿਣ ਦੀਨਾ ਨਗਰ, ਤੇ ਰਾਸਤੇ ਜਿਵੇਂ ਇੱਥੇ ਪਹੁੰਚਿਆ ਤੇ ਗੱਡੀ ਦਾ ਟਾਇਰ ਫਟ ਗਿਆ ਜੇ। ਟਾਇਰ ਫਟਣ ਦਾ ਕਰਕੇ ਗੱਡੀ ਘੁੰਮ ਗਈ ਯਕਦਮ। ਨੁਕਸਾਨ ਚਲੋ ਗੱਡੀ ਦਾ ਤੇ ਬਹੁਤ ਜ਼ਿਆਦਾ ਹੈ, ਬਾਕੀ ਇਹਨਾਂ ਵੀ ਚਲੋ ਪਰਮਾਤਮਾ ਨੇ ਬੜੀ ਮਿਹਰ ਕੀਤੀ, ਆਪਣਾ ਬਚਾਅ ਵੀ ਦਾ। ਥੋੜੀ ਸੱਟ ਲੱਗੀ ਆ, ਪਰ ਫਿਰ ਵੀ ਬੜੇ ਰੱਖ ਲਈ ਮਾਲਕ ਨੇ, ਬਹੁਤ ਕਿਰਪਾ ਕੀਤੀ ਜੀ।
ਇਸ ਜਿਹੜਾ ਕਾਰ ਚਾਲਕ ਉਹ ਕਿੱਥੇ ਹੈ?
ਉਹ ਮੈਂ ਹਸਪਤਾਲ ਲੈ ਕੇ ਗਏ ਇਹਨੂੰ, ਇਹ ਫਤਿਹਗੜ੍ਹ ਸ਼ਾਇਦ।
ਉਹਦਾ ਵੈਸੇ ਬਚਾਅ ਹੈ?
ਹਾਂਜੀ, ਵੈਸੇ ਬਚਾ ਦਿਓ ਉਹਦਾ, ਮਾਮੂਲੀ ਸੱਟ, ਜ਼ਿਆਦਾ ਨਹੀਂ, ਪਰ ਫਿਰ ਵੀ ਬਹੁਤ ਜ਼ਿਆਦਾ ਬਚਾ ਲਿਆ।
ਕੀ ਨਾਂ ਕੀ ਸੀ ਉਹਦਾ?
ਮਨਦੀਪ ਸਿੰਘ ਦੇ ਨਾਲ।
ਹਾਂਜੀ, ਜਿਹੜੀ ਇਹ ਪਿੰਡ ਨਿੱਕੋਸਾਂ ਦੇ ਲਾਗੇ ਇੱਕ ਗੱਡੀ ਹਾਦਸਾਗ੍ਰਸਤ ਹੋਈ ਹੈ, ਕੀ ਮਾਮਲਾ ਕੀ ਹੋਇਆ ਜੀ?
ਹਾਂਜੀ, ਉਹ ਆਪਣੇ ਸਹੁਰੇ ਪਿੰਡ ਜਾਣ ਸੀ, ਮੈਨੂੰ ਲੈਣ ਲਈ ਪੇਕਿਆਂ ਤੋਂ ਲੈ ਲਈ ਜਾਣ ਦੇ ਸੀ, ਅਚਾਨਕ ਹੀ ਟਾਇਰ ਫਟਣ ਕਾਰਨ ਐਕਸੀਡੈਂਟ ਹੋ ਗਿਆ।
ਤੇ ਕਿਹੜਾ ਪਿੰਡ ਭਾਜੀ ਦਾ ਜਿਹੜੇ?
ਹਾਂਜੀ, ਚਮਿਆਰੀ ਪੱਕਾ ਸ਼ਹਿਰ ਅਜਨਾਲੇ ਲਾਗੇ।
ਅੱਛਾ, ਕੀ ਨਾਮ ਸੀ ਉਹਨਾਂ ਦਾ?
ਮਨਦੀਪ ਸਿੰਘ, ਸਨ of Manjeet Singh, Nagar Gurdaspur ਲਾਗੇ।
ਕਹਿਣ ਦਾ ਭਾਵ ਕਿ ਪੱਕੇ ਸ਼ਹਿਰ ਤੋਂ ਤੁਹਾਨੂੰ ਲੈਣ
ਹਾਂਜੀ, ਦੀਨਾ ਨਗਰ ਲੈਣ ਜਾ ਰਹੇ ਸੀ।
ਕੀ ਇਹ ਹਾਦਸੇ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਅਚਾਨਕ ਟਾਇਰ ਫਟਣ ਦੇ ਕਾਰਨ ਹੀ ਹੋਈ ਹੈ।
ਮਤਲਬ ਅੱਗੇ ਇਕੱਲੇ ਸੀ?
ਹਾਂਜੀ।
ਇਕੱਲੇ ਸੀ?
ਹਾਂਜੀ, ਇਕੱਲੇ ਸੀ, ਇਕੱਲੇ ਸੀ। ਉਹਨਾਂ ਦੇ ਸ਼ਾਇਦ ਹੁਣ ਦੇਖ ਕੇ ਪਤਾ ਲੱਗੇਗਾ ਕੀ ਮਾਹੌਲ ਹੈ। ਚੂਲੇ ਤੇ ਮਾੜੀ ਜਿਹੀ ਸੱਟ ਲੱਗੀ ਹੈ, ਚੁਕਲਾ ਜਿਹਾ ਉਤਰ ਗਿਆ ਹੈ।